ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੇ ਇੱਕ ਗੱਲ ਸਪਸ਼ਟ ਕਰਤੀ ਹੈ। ਹੁਣ ਕਾਂਗਰਸ ਵੀ ਅਕਾਲੀ ਦਲ ਤੋਂ ਡਰਦੀ ਹੈ ਤੇ ਝਾੜੂ ਵਾਲੇ ਵੀ ਡਰਦੇ ਹੈ। ਤੁਸੀਂ ਦੇਖ ਲਓ, ਤਕਰੀਬਨ 2850 ਬਲਾਕ ਸੰਮਤੀਆਂ ਪੂਰੇ ਪੰਜਾਬ 'ਚ, ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਿਹੜੇ ਜਿੱਤਣ ਵਾਲੇ ਸੀ, 1100। ਕਾਂਗਰਸ ਦੇ ਇਕੱਲੇ 300 ਝਾੜੂ ਵਾਲੇ ਨੇ ਤੇ 1100 ਅੱਧਿਆਂ ਤੇ। ਕਈ ਹਲਕੇ ਇਹੋ ਜਿਹੇ ਹੈ, ਮੈਨੂੰ ਲੱਗਦਾ ਹੈ 15-16 ਹਲਕੇ ਇਹੋ ਜਿਹੇ ਜਿੱਥੇ ਨਾ ਬਲਾਕ ਸੰਮਤੀ ਛੱਡੀ ਤੇ ਨਾ ਜ਼ਿਲ੍ਹਾ ਪ੍ਰੀਸ਼ਦ ਛੱਡਿਆ, ਪਰ ਜਿੱਥੇ ਬਚ ਗਏ ਉੱਥੇ ਤੁਸੀਂ ਨੇਰੀ ਲਿਆ। ਸੋ ਜੇ ਤੁਸੀਂ ਮਾਲਵਾ ਹਲਕਾ ਦੇਖੋਗੇ, ਆ ਮਾਲਵੇ ਦਾ ਇੱਥੋਂ ਪਟਿਆਲੇ ਤੱਕ, ਇੱਥੇ ਲੜਾਈ ਇਕੱਲੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ 'ਚ ਸੀ, ਕਾਂਗਰਸੀ ਹੈ ਹੀ ਨਹੀਂ ਸੀ, ਕਾਂਗਰਸ ਹੈ ਹੀ ਨਹੀਂ ਸੀ। ਆ 65 ਸੀਟਾਂ ਦੇ ਜਾਂ ਆਪਾਂ ਜਿੱਤੇ ਜਾਂ ਆਪ ਜਿੱਤੀ ਹੈ, ਕਾਂਗਰਸ ਦਾ ਕੋਈ ਲੈਣਾ ਦੇਣਾ। ਇਹਦਾ ਮਤਲਬ ਕੀ ਹੈ? ਅੱਛਾ, ਜਿਹੜੇ ਆਪ ਨੂੰ ਪੈ ਗਏ ਉਹ ਮੈਨੂੰ ਲੱਗਦਾ 80-90% ਹੈ। ਉਹ ਜੀ 2 ਕੁ ਮਹੀਨੇ ਠਹਿਰ ਜਾਓ, ਅਸੀਂ ਆਉਣ ਵਾਲੇ ਹਾਂ, 2 ਕੁ ਮਹੀਨੇ ਠਹਿਰ ਜਾਓ, ਕੋਈ ਸਰਪੰਚ ਲੈ ਲਈਏ ਗ੍ਰਾਂਟ। ਮੈਂ ਕਿਹਾ ਦਵਾਨੀ ਮਿਲਣੀ ਨਹੀਂ ਤੁਹਾਨੂੰ, ਐਵੇਂ 2 ਮਹੀਨੇ ਠਹਿਰਨ ਦਾ ਕੀ ਲੋੜ ਹੈ? ਹੈਂ? ਐਵੇਂ ਹੀ ਫੋਕੇ ਹੀ ਹੌਸਲਾ ਲਈ ਜਾਂਦੇ ਕਿ ਆ ਜਾਂਗੇ ਜੀ, ਆ ਜਾਂਗੇ। ਝਾੜੂ ਨੂੰ ਜਿੰਨੀਆਂ ਵੋਟਾਂ ਪਈਆਂ ਨਾ, ਜਿਹੜੇ ਹੁਣ ਬਲਾਕ ਸੰਮਤੀ ਪਈਆਂ, ਮੈਨੂੰ ਲੱਗਦਾ 10% ਨਹੀਂ ਮਿਲੀਆਂ। ਅਖੀਰ ਚ ਆਪਣੀ ਲੜਾਈ ਅਕਾਲੀ ਦਲ ਵਰਸਸ ਕਾਂਗਰਸ ਹੀ ਹੋਣੀ ਹੈ। ਤੇ ਮੈਂ ਦੇਖਿਆ ਆ ਮਾਲਵਾ ਬੈਲਟ ਤਾਂ ਆਪਾਂ ਬਹੁਤ ਤਕੜੇ ਆ, ਥੋੜਾ ਦੁਆਬੇ ਤੇ ਆਪਾਂ ਨੂੰ ਥੋੜਾ ਅਸੀਂ ਸਿਸਟਮ ਬਣਾ ਰਹੇ ਹਾਂ, ਪਰ ਤੁਸੀਂ ਮਨ ਬਣਾ ਲਓ ਆਪਣੇ ਵਰਕਰ, ਆਪਣੇ ਇਕੱਲੇ ਆਪਣੇ ਵਰਕਰ ਮਨ ਬਣਾ ਲੈਣਾ, ਆਪਾਂ ਇਲੈਕਸ਼ਨ ਜਿੱਤਣਾ ਹੈ, ਜਿੱਤ ਜਾਓਗੇ, ਮਨ ਬਣਾ ਲਓ। ਪਰ ਨਹੀਂ, ਹਲੇ ਤਾਂ ਟ੍ਰਾਇਲ ਰਨ ਸੀ ਨਾ, ਐਵੇਂ ਅਸਲੀ ਉਹ ਜਿੱਤਣ ਵਾਸਤੇ ਐ ਨਹੀਂ ਹੈ ਕਿ ਅੱਜ ਹੀ ਜਿਹੜੇ ਆਪਾਂ ਸੋਚੀ ਬੈਠੇ ਸੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜ ਦਾਂਗੇ, ਉੱਥੇ ਵੀ ਦਰਵਾਜ਼ੇ ਬੰਦ ਹੋ ਗਏ ਆ, ਉੱਥੇ ਵੀ ਕੱਢਣ ਲੱਗੇ ਵਾਪਸ। ਸੋ ਜੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ, ਆਪਾਂ ਤਰੱਕੀ ਕਰਨੀ ਆ, ਆਹ ਆਪਣਾ ਕਿੱਲਾ ਤਗੜਾ ਕਰਨਾ ਪੈਣਾ ਹੈ ਤੇ ਉਹ ਤੁਸੀਂ ਕਰ ਸਕਦੇ ਹੋ। ਤੇ ਇਸ ਕਰਕੇ 14 ਤਰੀਕ ਨੂੰ ਕੀ ਕਰਨਾ ਹੈ? ਹੈਂ?
ਬੱਸਾਂ ਭਰ ਕੇ ਲਿਜਾਣੀਆਂ ਜੀ।
ਯਾਰ, ਇੱਕ ਕੰਮ ਜ਼ਰੂਰ ਕਰਿਓ, ਜਿੰਨੀਆਂ ਬੱਸਾਂ ਭੇਜਦੇ ਨਾ, 10% ਅੰਦਰ ਜਾਂਦੇ ਆ, ਬਾਕੀ ਸਾਰਾ ਮੇਲਾ ਦੇਖਣ, ਮੇਲੇ ਦੇਖਣ ਵਾਲੇ ਕੋਈ ਨਾ ਲੈ ਕੇ ਆਓ, ਸਿੱਧੀ ਗੱਲ ਹੈ। ਅਸੀਂ ਪਿੰਡ ਮਗਰ ਕੱਲੀ ਇੱਕ ਬੱਸ ਦੇਵਾਂਗੇ, ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹੜੇ ਅੰਦਰ ਜਾਣ, ਉਹ ਹੀ ਆਉਣ, ਭਾਵੇਂ ਉੱਤੋਂ ਥੱਲੇ। ਜਿਵੇਂ ਪਹਿਲੇ ਨਾ ਪਤਾ ਲੱਗ ਜੇ, ਕਿਉਂਕਿ ਆਪਾਂ ਐਵੇਂ ਭੇਜ ਦਿੰਦੇ ਆ, ਫਿਰ ਜਿੰਨਾ ਆਉਂਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ੍ਹ ਜਾਂਦੇ ਆ। ਸੋ ਇੱਕ ਇੱਕ ਪਿੰਡ ਮਗਰ ਇੱਕ ਬੱਸ, ਪਰ ਇੱਕ ਬੱਸ ਦੀ ਵੀ ਹੋਣੇ 60 70। ਨਾਲੇ ਜੇ ਠੰਡ ਹੈਗੀ ਹੈ, ਜੱਫੀਆਂ ਫਿਰ ਪਾ ਕੇ ਨਿੱਘ ਨੁੱਘ ਕੇ ਬਹਿ ਜਾਓ ਸਾਰੇ ਤੇ ਚਾਰ ਚਾਰ ਪੰਜ ਪੰਜ ਜਣੇ ਹੈ ਪੂਰੀ ਬੱਸ ਤੇ ਸਿੱਧਾ। ਅੱਛਾ, ਇੱਕ ਐਤਕੀਂ ਪਾਰਕਿੰਗ ਵੀ ਉੱਥੇ ਗੱਲ ਕਰ ਲਿਓ, ਜਮਾਂ ਸਟੇਜ ਦੇ ਸਾਹਮਣੇ ਹੈ। ਬਸ 8 ਕਿੱਲੇ ਲੈ ਲਏ। ਪਰ ਆਪਾਂ ਜਿਵੇਂ ਨਾ ਸਹੁੰ ਖਾ ਕੇ ਜਾਣਾ ਕਿ ਆਪਾਂ ਉਹ ਰੈਲੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ, ਆਪਾਂ ਸਿੱਧੇ ਅੰਦਰ। ਤੇ ਨਾਲੇ ਆਪਾਂ 1:30 2 ਵਜੇ ਖਤਮ ਕਰ ਦਾਂਗੇ। ਮੈਨੂੰ ਕੋਈ ਪੁੱਛ ਰਿਹਾ ਸੀ, ਕਹਿੰਦੇ ਜੀ ਲੇਟ ਹੋ ਜਾਈਦਾ ਕਿ 3 ਵਜ ਜਾਂਦੇ ਆ ਲੋਕੀ। ਮੈਂ ਕਿਹਾ ਜੀ ਐਤਕੀਂ ਨਹੀਂ ਵੱਜਦੇ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਜਿਹੜੇ ਲੇਟ ਕਰਾਉਂਦੇ ਸੀ ਨਾ, ਜਿਹੜੇ ਘੰਟਾ ਘੰਟਾ ਬੋਲਦੇ ਸੀ, ਉਹ ਪਾਰਟੀ ਛੱਡ ਗਏ। ਹੁਣ ਨਾ ਉਹਨਾਂ ਨੂੰ ਹਟਾ ਸਕਦੇ ਸੀ, ਨਾ ਉਹ ਹਟਦੇ ਸੀ, ਨਾ ਲੋਕ ਸੁਣਦੇ ਸੀ। ਹੁਣ ਕਰੀਏ ਕੀ? ਮੈਂ ਇੱਕ ਹੋਰ ਦੱਸਾਂ, ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ। ਜੇ ਥੋੜੇ ਚੰਗੇ ਦਿਨ ਹੋਣ ਨਾ ਪਰਮਾਤਮਾ, ਸਾਰਾ ਕੁਝ ਠੀਕ ਹੋਈ ਜਾਂਦਾ ਹੈ। ਮੈਂ ਦੇਖਿਆ ਜੇ ਮਾੜੇ ਦਿਨ ਪੈ ਜਾਣ, ਫਿਰ ਜਿਹੜਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੈ। ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਤੇ ਚਿੰਬੜਿਆ ਸੀ 4 ਸਾਲ ਪਹਿਲੇ, 5 ਸਾਲ ਪਹਿਲੇ, ਅੱਜ ਉਹਨਾਂ ਦੇ ਚਿੰਬੜਿਆ ਪਿਆ ਹੈ। ਉਸੇ ਸੋਸ਼ਲ ਮੀਡੀਆ ਨੇ ਭਗਵੰਤ ਮਾਨ ਦੀ ਰੇਲ ਬਣਾਉਣੀ ਹੈ ਤੇ ਝਾੜੂ ਵਾਲਿਆਂ ਨੂੰ ਭਜਾਉਣਾ ਇਸ ਤੋਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਹੁਣ ਤਿਆਰੀ ਕਰ ਲਓ ਸਾਰੇ, ਗੱਡੀਆਂ ਪਹੁੰਚ ਜਾਣੀਆਂ। ਡਟ ਕੇ ਉਸ ਦਿਨ ਪਤਾ ਲੱਗ ਜੇ। ਕੱਲ ਮੈਂ ਮੁਕਤਸਰ ਜਾ ਕੇ ਆਇਆ, ਮੈਨੂੰ ਲੱਗਦਾ ਰੈਲੀ ਰੈਲੀ ਬਣਾ ਦਿੱਤੀ ਸੀ ਉਹਨਾਂ ਨੇ। ਹੁਣ ਆਪਣੇ ਮੈਂ ਦੇਖ ਰਿਹਾ ਤੁਹਾਡੇ ਚਿਹਰਿਆਂ 'ਚ ਬਸ, ਮੈਨੂੰ ਤਾਂ ਲੱਗਦਾ ਤੁਹਾਨੂੰ ਰੋਕ ਕੇ ਰੱਖਣਾ ਪੈਣਾ, ਤੁਹਾਨੂੰ ਇੰਨੀ ਗਰਮੀ ਚੜ੍ਹੀ ਪਈ ਹੈ। ਚਲੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਫਿਰ ਤੋਂ ਧੰਨਵਾਦ ਕਰਦਾ ਯਾਰ। ਆਹ ਲੜਾਈ ਤੁਸੀਂ ਲੜੀ ਹੈ, ਪੂਰੀ ਹਿੰਮਤ ਨਾਲ ਲੜੀ ਹੈ, ਦਲੇਰੀ ਨਾਲ ਲੜੀ ਹੈ।